ਦੀ ਸੇਵਾ ਆਈ ਆ। ਅਜੇ ਕੁਮਾਰ ਸਨ ਆਫ ਸਤਪਾਲ ਸੌ ਦਾ ਯੋਗਦਾਨ ਦਿੱਤਾ ਗਿਆ। ਸਰਦਾਰ ਕਰਮਜੀਤ ਸਿੰਘ ਜੀ ਪੰਜ ਵੱਲੋਂ ਪੰਜ ਸੌ ਰੁਪਏ ਦਾ ਯੋਗਦਾਨ ਦਿੱਤਾ ਗਿਆ। ਸਰਦਾਰ ਪ੍ਰਕਾਸ਼ ਸਿੰਘ ਜੀ ਪੰਜ ਸੌ, ਉਹਨਾਂ ਵੱਲੋਂ ਵੀ ਪੰਜ ਸੌ ਰੁਪਏ ਦਾ ਯੋਗਦਾਨ ਦਿੱਤਾ ਗਿਆ। ਅਮਿਤ ਕੁਮਾਰ ਜੀ, ਉਹਨਾਂ ਵੱਲੋਂ ਦੋ ਹਜ਼ਾਰ ਰੁਪਏ ਦਾ ਯੋਗਦਾਨ ਇਸ ਟੂਰਨਾਮੈਂਟ ਲਈ ਪਾਇਆ ਗਿਆ। ਸਰਦਾਰ ਰਣਜੀਤ ਸਿੰਘ ਰਾਣਾ ਗਿਆਰਾਂ ਹਜ਼ਾਰ ਰੁਪਏ ਦਾ ਉਹਨਾਂ ਵੱਲੋਂ ਵਿਸ਼ੇਸ਼ ਯੋਗਦਾਨ ਆਇਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਰਦਾਰ ਮੱਖਣ ਸਿੰਘ ਜੀ ਗਿਆਰਾਂ ਸੌ ਰੁਪਏ ਦਾ ਉਹਨਾਂ ਵੱਲੋਂ ਯੋਗਦਾਨ ਆਇਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਡੀਐਸਪੀ ਰਾਜਪਾਲ ਸਿੰਘ ਜੀ ਢਹੇ ਤੋਂ ਉਚੇਚੇ ਤੌਰ ਤੇ ਇੱਕੀ ਸੌ ਰੁਪਏ ਦਾ ਮਾਣ ਉਹਨਾਂ ਨੇ ਕੀਤਾ ਇਸ ਟੂਰਨਾਮੈਂਟ ਦੇ ਲਈ, ਤਹਿ ਦਿਲੋਂ ਧੰਨਵਾਦ ਹੈ ਜੀ। ਰੇਸ਼ਮ ਸਿੰਘ ਮੰਡਿਆਲਾ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਇੱਕ ਹਜ਼ਾਰ ਰੁਪਏ ਦਾ ਯੋਗਦਾਨ ਇਸ ਟੂਰਨਾਮੈਂਟ ਦੇ ਵਿੱਚ ਪਾਇਆ ਗਿਆ। ਨੰਬਰਦਾਰ ਰਵਿੰਦਰ ਸਿੰਘ ਜੀ ਢਹਿਆ, ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਏ ਦਾ ਯੋਗਦਾਨ ਇਸ ਟੂਰਨਾਮੈਂਟ ਦੇ ਵਿੱਚ ਪਾਇਆ ਗਿਆ। ਸਰਦਾਰ ਚੰਦਰਭਾਨ ਸਿੰਘ ਜੀ ਪਿਆਲਾ, ਪੰਜ ਹਜ਼ਾਰ ਰੁਪਏ ਦਾ ਯੋਗਦਾਨ ਉਹਨਾਂ ਵੱਲੋਂ ਇਸ ਟੂਰਨਾਮੈਂਟ ਲਈ ਵਿਸ਼ੇਸ਼ ਤੌਰ ਤੇ ਪਾਇਆ ਗਿਆ। ਸਰਦਾਰ ਕਰਨੈਲ ਸਿੰਘ ਜੀ ਰੈਸੀਵਾਲ, ਉਹਨਾਂ ਵੱਲੋਂ ਵੀ ਪੰਜ ਹਜ਼ਾਰ ਰੁਪਏ ਦਾ ਯੋਗਦਾਨ ਇਸ ਟੂਰਨਾਮੈਂਟ ਦੇ ਲਈ ਆਇਆ ਹੈ। ਸਰਦਾਰ ਸੁਖਵੰਤ ਸਿੰਘ ਜੀ ਸਰਪੰਚ ਸਾਹਿਬ ਮੰਡਿਆਲਾ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਦਾ ਯੋਗਦਾਨ ਆਇਆ। ਐਸਐਚਓ ਬਲਵੀਰ ਸਿੰਘ ਜੀ, ਉਹਨਾਂ ਵੱਲੋਂ ਵੀ ਪੰਜ ਸੌ ਪੰਜ ਹਜ਼ਾਰ ਰੁਪਏ ਦਾ ਵਿਸ਼ੇਸ਼ ਸਹਿਯੋਗ ਇਸ ਟੂਰਨਾਮੈਂਟ ਦੇ ਲਈ ਕੀਤਾ ਗਿਆ। ਸਰਦਾਰ ਸੂਬੇਦਾਰ ਬਲਵਿੰਦਰ ਸਿੰਘ ਜੀ ਇੱਕੀ ਸੌ ਰੁਪਏ ਦਾ ਵਿਸ਼ੇਸ਼ ਯੋਗਦਾਨ ਇਸ ਟੂਰਨਾਮੈਂਟ ਦੇ ਲਈ ਪਾ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਇਸਤਕਬਾਲ ਕਰਦੇ ਹਾਂ, ਨਿੱਘੀ ਜੀ ਆਇਆਂ ਆਖਦੇ ਹਾਂ। ਸਰਦਾਰ ਮਨਜੀਤ ਸਿੰਘ ਜੀ ਜੰਡਾ, ਸਾਡੇ ਨੰਬਰਦਾਰ ਅਮਰਜੀਤ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸਰਦਾਰ ਗੁਰਵਿੰਦਰ ਸਿੰਘ ਜੀ ਸਾਬਕਾ ਸਰਪੰਚ ਪਿਆਲਾ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸਰਦਾਰ ਕੁਲਵੰਤ ਸਿੰਘ ਜੀ ਮੌਜੂਦਾ ਸਰਪੰਚ ਜਿਹੜੇ ਪਿਆਲਾ ਦੇ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਸਾਰੀਆਂ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਤਹਿ ਦਿਲੋਂ ਸਵਾਗਤ ਕਰਦੇ ਹਾਂ, ਵਿਸ਼ੇਸ਼ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਚੇਚੇ ਤੌਰ ਤੇ ਟਾਈਮ ਦਿੱਤਾ। ਸਾਡੇ ਸੁਰਿੰਦਰਪਾਲ ਸਿੰਘ ਜੀ ਇੰਚਾਰਜ ਪੁਲਿਸ ਸਟੇਸ਼ਨ ਨਸਰਾਲਾ, ਉਹ ਵੀ ਪਹੁੰਚੇ ਹੋਏ ਨੇ ਆਪਣੀ ਪਾਰਟੀ ਦੇ ਨਾਲ, ਆਪਣੀ ਟੀਮ ਦੇ ਨਾਲ, ਤਹਿ ਦਿਲੋਂ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਧੰਨਵਾਦ ਵੀ ਹੈ। Over to commentator.
Hello. Pattar Kalan ਦੀ ਧਰਤੀ ਤੇ ਪੱਤੜ ਕਲਾਂ ਦੇ ਗੁਰਦੇਵ ਬੋੜੇ ਦੀਆਂ ਗੱਲਾਂ ਮੇਰੇ ਮਿੱਤਰੋ, ਬਹੁਤ ਵੱਡੇ ਪੱਧਰ ਤੇ ਚੂਨੀ ਪੱਤੜ ਦਾ ਨਾਮ। ਜੇ ਸੁਰਖਦਰੀਏ ਬੁੱਲੇ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ ਤੇ ਉਹਦਾ ਪਿਛੋਕੜ ਪਿੰਡ ਜਿਹੜਾ ਹੈ ਉਹ ਵੀ ਪੱਤੜ ਕਲਾਂ ਹੀ ਹੈ। ਉੱਥੇ ਬਹੁਤ ਸਾਰੇ ਖਿਡਾਰੀ ਉਸ ਨਗਰ ਦੇ ਪੈਦਾ ਕੀਤੇ ਮੇਰੇ ਮਿੱਤਰੋ। ਤੇ ਇਧਰਲੇ ਪਾਸੇ ਚੱਕ ਭਾਈਕੇ ਦੀ ਟੀਮ ਜਿਹੜੀ ਹੈ ਖੇਡ ਮੈਦਾਨ ਦੇ ਵਿੱਚ ਖੇਡਦੀ ਹੋਈ, ਔਰ ਚੱਕ ਭਾਈਕੇ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵੱਧ ਕੇ ਕਬੱਡੀ ਪਾਉਂਦਾ ਹੋਇਆ ਚਿੱਟੀ ਵਾਲਾ ਗੁਰਵਿੰਦਰ ਹੈ। ਆਹ ਦਿਆਲਪੁਰੀਆ ਪ੍ਰੀਤ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ ਹੋਇਆ, ਬਿੱਲੇ ਦੀ ਪਾਈ ਹੋਈ ਕਬੱਡੀ ਤੇ ਦਿਆਲਪੁਰੀਆ ਪ੍ਰੀਤ ਪ੍ਰੀਤ ਪ੍ਰੀਤ, ਉਹ ਦਿਆਲਪੁਰੀਏ ਸੋਨੂ ਦਾ ਇਹ ਚਹੇਤਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਆਹ ਹਿੱਕ ਦੇ ਜ਼ੋਰ ਨਾਲ ਆਉਂਦਾ ਹੈ ਜੱਫਾ ਤੇ ਕਹਿੰਦੇ ਸ਼ਾਹ ਵੀ ਮਾਣ ਕਰਦਾ ਆਹ ਨੌਜਵਾਨ ਦੀ ਖੇਡ ਦੇ ਉੱਪਰ। ਕਰਮਜੀਤ ਪੰਡੇ ਹੋਣਾ ਦਾ ਚਹੇਤਾ ਖਿਡਾਰੀ ਇਹ ਪ੍ਰੀਤ ਦਿਆਲਪੁਰੀਆ ਅੱਜ ਮੇਘੋਵਾਲ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੋਇਆ। ਇਧਰਲੇ ਪਾਸੇ ਆਹ ਕਬੱਡੀ ਸਿੱਖ ਸਰਦਾਰ ਗੱਭਰੂ ਦੀ ਖੇਡ ਮੈਦਾਨ ਦੇ ਵਿੱਚ ਪੈਂਦੀ ਸੇਵਕ ਦੀ। ਆਓ ਸੇਵਕ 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 ਪਾਉਂਦਾ ਹੈ ਕਬੱਡੀ, ਪੈਂਦੀ ਪੁੱਠੀ ਕਿ ਨਹੀਂ? ਆਹ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਬਹੁਤ ਸੁੰਦਰ ਜਿਹਾ ਮੈਚ ਇਸ ਵੇਲੇ ਦੋਨਾਂ ਟੀਮਾਂ ਦੇ ਦਰਮਿਆਨ ਚੱਲਦਾ ਹੋਇਆ। ਪੱਤੜ ਕਲਾਂ ਦੀ ਟੀਮ ਦੇ ਉਧਰਲੇ ਪਾਸੇ ਚਾਰ ਜਾਫੀ, ਚੋਟੀ ਦੀ ਟੀਮ ਖੇਡ ਮੈਦਾਨ ਦੇ ਵਿੱਚ ਬਖਸ਼ੀਸ਼ ਪੱਤੜ ਕਲਾਂ ਵਾਲਾ ਲੈ ਕੇ ਪੁੱਜਿਆ ਹੋਇਆ। ਆਹ ਪੱਤੜਾਂ ਵਾਲਾ ਬਖਸ਼ੀਸ਼ ਤੇ ਪ੍ਰੀਤ ਦਿਆਲਪੁਰੀਆ।
ਲਓ ਬਹਾਰ ਸਿੰਘ ਮੇਰੇ ਵੀਰੋ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਧਾ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ। ਪੈਂਦੀ ਹੋਈ ਰੇਡ ਸਾਹਮਣੇ ਮੇਰੇ ਵੀਰੋ, ਅੱਜ ਬਖਸ਼ੀਸ਼ ਪੱਤੜ ਹੁਣਾਂ ਦੀ ਬਣਾਈ ਹੋਈ ਟੀਮ ਵੀ ਸਿਰਾ ਕਰਾਊਗੀ। ਦੂਸਰਾ ਕੁਆਟਰ ਫਾਈਨਲ ਚੱਲਦਾ ਮੇਰੇ ਵੀਰੋ ਇਸ ਸਮੇਂ ਮੇਘੋਵਾਲ ਗੰਜਿਆਂ ਦੇ ਵੱਡੇ ਕਬੱਡੀ ਕੱਪ ਦਾ। ਸੰਤ ਬਾਬਾ ਇੰਦਰਦਾਸ ਜੀ, ਸੰਤ ਬਾਬਾ ਮਹਿੰਦਰ ਦਾਸ ਜੀ, ਜਿਨ੍ਹਾਂ ਦੀ ਯੋਗ ਰਹਿਨੁਮਾਈ ਹੇਠ ਅੱਜ ਦਾ ਇਹ ਖੇਡ ਮੇਲਾ, ਉਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ। ਉੱਥੇ ਦੂਸਰਾ ਇਨਾਮ ਅੱਜ ਦੇ ਖੇਡ ਮੇਲੇ ਦਾ ਸਾਡੇ ਸੁਖਵਿੰਦਰ ਸਿੰਘ ਜੀ ਕੈਨੇਡਾ, ਰੋਕੀ ਹੀਰ ਕੈਨੇਡਾ, ਜਿਮੀ ਹੀਰ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਮੇਰੇ ਵੀਰੋ ਜਿਹੜਾ ਇਹ ਦੂਸਰਾ ਪ੍ਰਾਈਜ਼ ਇਕਾਹਠ ਹਜ਼ਾਰ ਦਿੱਤਾ ਜਾਣਾ ਹੈ। ਤੇ ਸਰਦਾਰ ਸਤਪਾਲ ਸਿੰਘ ਜੀ, ਦਿਲਪ੍ਰੀਤ ਸਿੰਘ ਜੀ ਕੈਨੇਡਾ, ਅਮਨਜੋਤ ਸਿੰਘ ਜੀ ਕੈਨੇਡਾ, ਇਹਨਾਂ ਵੱਲੋਂ ਜਿਹੜਾ ਹੈ ਉਹ ਬੈਸਟਾਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਹੋਵੇਗਾ। ਉੱਥੇ ਇੱਕ ਪਟਕੇ ਦੀ ਕੁਸ਼ਤੀ ਵੀ ਹੁੰਦੀ ਹੈ, ਗਿਆਰਾਂ ਹਜ਼ਾਰ ਤੇ ਇਕਹੱਤਰ ਸੌ ਦੇ ਲਈ ਦੋ ਪਹਿਲਵਾਨਾਂ ਹੋਣਗੀਆਂ ਮੇਰੇ ਵੀਰੋ, ਜਿਹਦੇ ਵੱਲੋਂ ਏਐਸਆਈ ਜਗਜੀਵਨ ਰਾਮ ਜੀ ਤੇ ਏਐਸਆਈ ਮਨਜੀਤ ਸਿੰਘ ਜੀ ਹੋਣਾ ਵੱਲੋਂ ਮੇਰੇ ਵੀਰੋ ਪਟਕੇ ਦੀ ਕੁਸ਼ਤੀ ਦਾ ਇਨਾਮ ਦਿੱਤਾ ਜਾਣਾ ਹੈ। ਦਿਲੋਂ ਦੁਆਵਾਂ ਨੇ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਦੇ ਲਈ ਬਹੁਤ ਸਾਰਾ ਮਾਣ ਤੇ ਸਹਿਯੋਗ ਸ਼ਮੂਲੀਅਤ ਕੀਤੀ ਹੈ। ਦਿਲੋਂ ਦੁਆਵਾਂ ਨੇ ਡੇਰਾ ਸੰਤ ਸਾਹਿਬ ਦੇ ਨਾਲ ਜੁੜੇ ਹੋਏ ਜਿੰਨੇ ਵੀ ਸੰਗੀ ਸਾਥੀ, ਜਿੰਨੀ ਵੀ ਸੰਗਤ ਅੱਜ ਇਸ ਖੇਡ ਮੇਲੇ ਦੇ ਨਾਲ ਜੁੜੀ ਹੈ, ਸਾਰਿਆਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਲੋ ਕਬੱਡੀ ਸਾਹਮਣੇ ਤੱਕਾਂਗੇ ਵੀ ਨੌਜਵਾਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਤਿਆਰ ਬਰ ਤਿਆਰ।
ਇਹ ਬਿੱਲਾ ਖੇਡ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ। ਔਰ ਬਿੱਲੇ ਦੀ ਪੈ ਗਈ ਕਬੱਡੀ ਖੇਡ ਮੈਦਾਨ ਦੇ ਵਿੱਚ, ਚਾਰ ਖਿਡਾਰੀ ਤਿਆਰ ਬਰ ਤਿਆਰ। ਦਿਆਲਪੁਰੀਆ ਪ੍ਰੀਤ ਪਰਲੀ ਕੰਨੀ ਦੇ ਭਰਾ ਵੀ ਕਹਿੰਦੇ ਐਨ ਸਿਰੇ ਦੇ ਸਿਰੇ ਦੇ।
ਉਧਰ ਸਾਡੇ ਸਰਦਾਰ ਸਤਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਦੋਨਾਂ ਬੁਲਾਰਿਆਂ ਦੇ ਲਈ ਵੱਡਾ ਮਾਨ ਸਨਮਾਨ ਪੰਜਾਬੀ ਮਾਂ ਬੋਲੀ ਦੇ ਬੋਲਾਂ ਦਾ ਪੁੱਜਿਆ ਹੈ। ਦਿਲੋਂ ਦੁਆਵਾਂ ਨੇ, ਮਾਂ ਖੇਡ ਕਬੱਡੀ ਦੇ ਲਈ ਬਹੁਤ ਸਾਰਾ ਪਿਆਰ ਸਤਿਕਾਰ ਪੈਦਾ ਕਰਦੇ ਨੇ। ਲਓ ਕਬੱਡੀ ਦੇ ਨਾਲ ਜੁੜੀਏ।
ਕਬੱਡੀ ਜੱਗੀ ਪੱਤੜਾਂ ਵਾਲਾ ਸਰਦਾਰ ਸਤਪਾਲ ਸਿੰਘ ਜੀ, ਬਹੁਤ ਵੱਡੇ ਪਿਆਰ, ਵੱਡੇ ਆਸ਼ੀਰਵਾਦ ਉਹਨਾਂ ਦੇ ਵੱਲੋਂ ਆਏ ਆ। ਮੈਂ ਧੰਨਵਾਦ ਕਰਦਾ ਆਪਣੇ ਵੱਲੋਂ, ਬੱਗੇ ਲਾਡਪੁਰੀਏ ਵੱਲੋਂ, ਜਿਹੜੇ ਪੰਜਾਬੀ ਬੋਲਾਂ ਦਾ ਮਾਣ ਵਧਾਉਂਦੇ ਆ। ਤੇ ਇਧਰਲੇ ਪਾਸੇ ਪੱਤੜਾਂ ਵਾਲਾ ਜੱਗੀ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਕਬੱਡੀ ਪਾ ਕੇ ਨੰਬਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ। ਆਹ ਮੁੰਡਾ ਹੈ ਪਹਾੜ ਸਿੰਘ, ਜਿਹਨੇ ਖੇਡ ਮੈਦਾਨ ਦੇ ਵਿੱਚ ਹੁਣ ਵੱਧ ਕੇ ਕਬੱਡੀ ਪਾ ਦਿੱਤੀ ਹੈ। ਚਾਰ ਖਿਡਾਰੀ ਉਧਰਲੇ ਪਾਸੇ ਕਹਿੰਦੇ ਪੱਤੜ ਕਲਾਂ ਦੀ ਟੀਮ ਦੇ ਹੈ। ਪੱਤੜ ਕਲਾਂ ਦਾ ਬਖਸ਼ੀਸ਼ ਆਪਣੇ ਸਮੇਂ ਦਾ ਵਧੀਆ ਖਿਡਾਰੀ ਹੈ। ਬੇਅੰਤ ਦੇ ਨਾਲ ਮਿਲ ਕੇ, ਜੀਤੂ ਦੇ ਨਾਲ ਮਿਲ ਕੇ ਤਗੜੇ ਜੱਫੇ ਲਾਏ ਨੌਜਵਾਨ ਨੇ। ਪਰ ਇਧਰਲੇ ਪਾਸੇ ਦਿਆਲਪੁਰੀਆ, ਇਹ ਪ੍ਰੀਤ ਹੈ, ਪਰ ਨੰਬਰ ਪਹਾੜ ਸਿੰਘ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ।
ਬੇਨਤੀ ਹੈ ਜੀ ਲੱਤਰਾਂ ਦੀ ਟੀਮ ਨੂੰ ਤੇ ਯੁਵਾ ਬ੍ਰਦਰ ਕਬੱਡੀ ਕਲੱਬ ਕੈਲੀਫੋਰਨੀਆ ਯੂ ਐਸ ਏ, ਇਹ ਦੋਨੇ ਟੀਮਾਂ ਜਿਹੜੀਆਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ, ਬਿਨਾਂ ਕਿਸੇ ਦੇਰੀ ਤੋਂ ਇੰਤਜ਼ਾਰ ਕੀਤਾ ਜਾ ਰਿਹਾ। ਲਗਭਗ ਹਾਫ ਸਮੇਂ ਵੱਲੋਂ ਇਹ ਭੱਜਦਾ ਹੋਇਆ ਮੈਚ। ਸੋ ਦੋਨੇ ਟੀਮਾਂ ਨੂੰ ਇਹ ਕਾਲ ਹੈ ਵੀ ਬਿਨਾਂ ਕਿਸੇ ਦੇਰੀ ਤੋਂ ਜਿਹੜੇ ਤਿਆਰੀ ਲੱਗ ਕੇ ਖੇਡ ਮੈਦਾਨ ਦੇ ਵੱਲੋਂ ਚਾਲੇ ਪਾ ਦਿਓ ਕਿ ਵਿੱਚ ਮੈਦਾਨੇ ਦੇਖੋ ਕਿੱਧਰੋਂ ਸ਼ੂਕ ਵਸੀਨੇ ਆਉਂਦੇ, ਨੰਗੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਪਹਿਲਵਾਨੀ ਦੇ, ਖਿਡਾਰੀ ਖੇਡ ਕਬੱਡੀ ਦੇ ਪੂਰਾ ਹੁਨਰ ਦਿਖਾਉਂਦੇ ਨੇ। ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ। ਲਓ ਕਬੱਡੀ ਸਾਹਮਣੇ ਖੇਡ ਦੇ ਮੈਦਾਨ ਦੇ ਅੰਦਰ ਆਲਮਗੀਰ ਜੀ ਪੈਂਦੀ ਹੋਈ, ਚਾਰ ਜਾਫੀਆਂ ਦੇ ਉੱਤੇ ਧਾਵਾ ਬੋਲਿਆ ਹੋਇਆ ਪੱਤੜ ਕਲਾਂ ਵਾਲੇ ਚਾਰ ਨੇ, ਲੱਗਿਆ ਹੋਇਆ ਗੁਰਵਿੰਦਰ ਤੇ ਆ ਜੋਤਾ ਹੈ ਮੇਰੇ ਵੀਰੋ, ਜਿਹਨੇ ਵੱਧ ਕੇ ਟਰਾਈ ਕੀਤੀ ਹੈ, ਪਰ ਨੰਬਰ ਸਫਲਤਾ ਜਿਹੜੀ ਹੈ ਉਹ ਰੇਡਰ ਦੇ ਕਦਮ ਚੁੰਮਦੀ ਹੋਈ ਨੰਬਰ ਰੇਡਰ ਦੇ ਖਾਤੇ ਜੁੜਦਾ ਹੋਇਆ। ਅਗਲੀ ਕਬੱਡੀ ਪੱਤੜ ਕਲਾਂ ਦੀ ਟੀਮ ਦੀ ਤਰਫੋਂ ਪੈਣ ਜਾ ਰਹੀ ਹੈ ਮੇਰੇ ਵੀਰੋ। ਚਾਰ ਜੱਫੀ ਤੇ ਕਹਿੰਦੇ ਚੱਕ ਭਾਈਕੇ ਵਾਲੇ ਤਿਆਰ ਬਰ ਤਿਆਰ ਨੇ। ਅੱਜ ਮਾਝਾ ਮਾਲਵਾ ਦੁਆਬਾ ਸੱਜਿਆ ਹੋਇਆ
ਚੱਕ ਭਾਈ ਕੇ, ਚੱਕ ਭਾਈ ਕੇ ਵਾਲੇ ਅੱਜ ਕਹਿੰਦੇ ਵੀ ਗੱਲ ਸਿਰਾ ਲਾਉਣਗੇ ਤੇ ਗੱਲ ਸਦੇ ਤੇ ਮੁੱਕਣੀ। ਅੱਠ ਤੇ ਬਾਰਾਂ ਦਾ ਅੰਕੜਾ ਚੱਲ ਰਿਹਾ। ਉਧਰ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਅੱਜ ਅਸੀਂ ਯਾਦ ਕਰ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਅਣਖੀ ਸਾਹਿਬ, ਉਹ ਸਾਡੇ ਦਰਮਿਆਨ ਨਹੀਂ ਰਹੇ, ਪਰ ਯਾਦਾਂ ਉਹਨਾਂ ਦੀਆਂ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹਿਣਗੀਆਂ। ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਧਰਮ ਪਤਨੀ ਸਾਡੇ ਮੈਂਬਰ ਪੰਚਾਇਤ ਸ਼੍ਰੀਮਤੀ ਸਤਨਾਮ ਕੌਰ ਜੀ ਸਾਡੇ ਦਰਮਿਆਨ ਪੁੱਜੇ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਔਰ ਸਾਡੇ ਸਤਿਕਾਰਯੋਗ ਅਣਖੀ ਸਾਹਿਬ ਨੂੰ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹ ਹੀਰਾ ਜੋ ਸਦਾ ਲਈ ਸਾਡੇ ਤੋਂ ਵਿਛੜ ਗਿਆ, ਉਹਦੀ ਕਮੀ, ਉਹਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਮਾਲਕ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿ ਪਿੱਪਲ ਦੇ ਪੱਤਿਆਂ ਵਿੱਚ ਟੁੱਟੇ ਟਾਹਣ ਨਾ ਜੁੜਦੇ ਨੇ, ਰੁੱਸੇ ਤੇ ਮੁੜ ਆਉਂਦੇ, ਮੋਏ ਕਦ ਮੁੜਦੇ ਨੇ। ਰੱਬ ਚਾਹਵੇ ਤੇ ਬੁੱਲੀਆਂ ਉੱਤੋਂ ਹਾਸੇ ਖੋਹ ਲੈਂਦਾ ਮਾਪਿਆਂ ਕੋਲ ਔਲਾਦ, ਔਲਾਦ ਤੋਂ ਮਾਪੇ ਖੋਹ ਲੈਂਦਾ, ਉਹਦੀ ਕਰਨੀ ਅੱਗੇ ਕੁਝ ਵੀ ਕਰਿਆ ਜਾਂਦਾ ਨਹੀਂ। ਮਰਿਆਂ ਦੇ ਨਾਲ ਲੋਕੋ ਕਦੇ ਵੀ ਮਰਿਆ ਜਾਂਦਾ ਨਹੀਂ।
ਵਾਕਈ ਸੱਚੀ ਗੱਲ ਹੈ। ਤੇ ਸਾਡੇ ਸਤਿਕਾਰਯੋਗ ਸ਼੍ਰੀਮਤੀ ਸਤਨਾਮ ਕੌਰ ਜੀ ਜੋ ਮੈਂਬਰ ਪੰਚਾਇਤ ਦੇ ਸਾਡੇ ਦਰਮਿਆਨ ਪੁੱਜੇ ਨੇ, ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਨੂੰ। ਔਰ ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ।
ਲਓ ਮੋਟਾ ਰੇਡ ਪਾ ਰਿਹਾ ਮੇਰੇ ਵੀਰੋ, ਮੋਟਾ।
ਆ ਗੱਭਰੂ ਨੂੰ ਦਿੱਖ ਵੀ ਗੱਡੀ ਚੱਕ ਦੇ ਸਰਾਜ ਵਰਗੀ ਆ, ਹਲਕੀ ਹਲਕਾ ਮੁਹੰਦਰਾ ਜਿਹੜਾ ਹੈ ਉਧਰ ਨੂੰ ਪੈਂਦਾ ਹੋਇਆ, ਲੱਕ ਫੜ ਕੇ ਡੱਕ ਲੈਣ ਦੀ ਟਰਾਈ ਕਰਦਾ ਹੋਇਆ ਕਿ ਲੱਕ ਫੜਾਇਆ ਗਿਆ, ਨੋਟ ਕਰਾਇਆ ਗਿਆ ਤੇ ਸਿਆਣੇ ਕਹਿੰਦੇ ਆ ਵੀ ਮੁੰਡਾ ਵਿਆਹਿਆ ਗਿਆ। ਇਹ ਸਿਆਣਿਆਂ ਦੇ ਕੱਢੇ ਹੋਏ ਤੱਥ ਨੇ ਮੇਰੇ ਵੀਰੋ ਕਿ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਪਿੰਡ 'ਚ ਮੰਡੀਰ ਬਾਹਰ ਦੀ ਨਹੀਂ ਸੱਦੀ ਦੀ, ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਟੌਰਲੀ ਜਿਊਲਰੀ ਜਾਲੀ ਨਹੀਂ ਪਾਈ ਦੀ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੁੰਦੀ ਨਾ ਸਿਆਣੀ ਗੱਲ ਵਿੱਚੇ ਟੋਕੀਏ, ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹੌਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ, ਜੁੱਤੀ ਸੋਟੀ ਬਿਨਾ ਚੱਲੀ ਦਾ ਨਹੀਂ ਰਾਤ ਨੂੰ, ਤੇ ਟੀਚਰ ਨਹੀਂ ਕਰੀਦੀ ਮਰਾਸੀ ਜਾਤ ਨੂੰ, ਔਲਾਦ ਦਾ ਨਾ ਮਿਹਣਾ ਕਦੇ ਦਈਏ ਬਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ।
ਖੜਕੇ ਬਾਬਾ ਤਲਵੰਡੀ।
ਇਹ ਮੋਤਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਇੱਕ ਮੋਤਾ, ਇੱਕ ਜੋਤਾ, ਇੱਕ ਕਹਿੰਦੇ ਪਹਾੜ ਤੇ ਇੱਕ ਬਿੱਲਾ। ਇਹ ਚੱਕ ਭਾਈਕੇ ਦੇ ਰੇਡਰ ਖੇਡਦੇ ਅੱਜ। ਪਰ ਉਧਰਲੇ ਪਾਸੇ ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਕੱਲ ਕਮਾਲ ਹੁੰਦੀ ਹੋਈ। ਮੋਟਾ ਉਹ ਨੰਬਰ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਚੱਲ ਵੀ ਗੁਰਸੇਵਕ ਸਿਆਂ ਪਾ ਕਬੱਡੀ ਨੌਜਵਾਨਾਂ। ਇਹਦਾ ਪਿੰਡ ਵੀ ਕਹਿੰਦੇ ਚਿੱਟੀ ਹੈ, ਜਿੱਥੋਂ ਦਾ ਗੁਰਵਿੰਦਰ ਜਾਫ ਲਾਈਨ ਦੇ ਵਿੱਚ ਖੜਾ ਹੈ। ਇਧਰਲੇ ਪਾਸੇ ਗੁਰਸੇਵਕ ਨੇ ਖੇਡ ਮੈਦਾਨ ਦੇ ਵਿੱਚ ਵੱਧ ਕੇ ਕਬੱਡੀ ਪਾਈ ਹੋਈ ਹੈ। ਮਨਾ ਉਰਲੀ ਕੰਨੀ ਦੇ ਉੱਪਰ ਖੜ ਗਿਆ, ਬਹੁਤ ਚੋਟੀ ਦਾ ਜਾਫੀ ਹੈ। ਪਾਲ ਵੀ ਨਾਲ ਹੀ ਤਿਆਰੀ ਦੇ ਵਿੱਚ ਹੈ ਮੇਰੇ ਮਿੱਤਰੋ। ਤੇ ਇਧਰਲੇ ਪਾਸੇ ਗੁਰਸੇਵਕ ਸਿੰਘ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ, ਬਗਲ ਭਰੀ ਹੋਈ। ਹੁਣ ਦੇ ਪਿੱਛੇ ਹੁਣ ਕਮਾਲ ਹੋ ਗਈ, ਕਦੇ ਸੱਜੇ ਕਦੇ ਖੱਬੇ। ਤੇ ਆਹ ਨੰਬਰ ਕਹਿੰਦੇ ਪੱਤੜ ਕਲਾਂ ਦੀ ਟੀਮ ਦੇ ਖਾਤੇ ਜੁੜ ਗਿਆ। ਪੱਤੜ ਕਲਾਂ ਦੀ ਟੀਮ ਦੇ ਵਾਸਤੇ ਨੰਬਰ ਦਾ।
ਲਓ ਪਹਾੜ ਸਿੰਘ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਹਾੜ ਸਿੰਘ ਬਾਜਾਂ ਵਾਲੇ ਦੀ ਬਖਸ਼ੀ ਹੋਈ ਸਿੱਖੀ ਹੈ ਕਿ ਪੈਂਤੀ ਅੱਖਰ ਪੰਜਾਬੀ ਦੇ ਪਹਿਲਾ ਅੱਖਰ ਊੜਾ, ਮਹਾਰਾਜਿਆਂ ਲਈ ਤਾਜ ਜ਼ਰੂਰੀ ਤੇ ਸਿੱਖੀ ਦੇ ਲਈ ਜੂੜਾ। ਆਓ ਦੇਖੀਏ ਸੁੰਦਰ ਜੂੜੇ ਤੇ ਬੱਧਾ ਹੋਇਆ ਰੁਮਾਲ। ਪਹਾੜ ਸਿੰਘ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰਦਾ ਹੈ। ਗੱਲ ਕਰੀਏ ਨਾ ਤੇ ਬਲਵਿੰਦਰ ਫਿੱਡੇ ਦੀ ਗੱਲਾਂ ਜਿਹੜੀਆਂ ਚੇਤੇ ਆ ਗਈਆਂ ਨੇ। ਕਬੱਡੀ ਪਾਉਣ ਦਾ ਅੰਦਾਜ਼ ਜਿਹੜਾ ਨਾ ਵਿਪਨ ਬਾਈ ਐ ਵੱਖਰਾ ਜਿਹਾ, ਸਿੱਧਾ ਸਾਦਾ ਜਿਹਾ, ਚਾਹੇ ਮੋਟਾ ਹੈ ਚਾਹੇ ਪਹਾੜ ਸਿੰਘ ਹੈ, ਕੋਈ ਟੈਕਨੀਕ ਜੇ ਟਾਈਪ ਨਹੀਂ, ਸਿੱਧੀ ਜੀ ਕਬੱਡੀ ਪਾਉਂਦੇ ਆ ਤੇ ਮੁੰਡੇ ਐਨ ਜ਼ੋਰ ਦੇ ਨਾਲ ਨੰਬਰ ਆਪਣੀ ਟੀਮ ਦੇ ਹਿੱਸੇ ਜੋੜੀ ਜਾਂਦੇ ਆ। ਇਹ ਪੁਰਾਤਨ ਕਬੱਡੀ ਦੀਆਂ ਗੱਲਾਂ ਨੇ। ਜਿਉਂ ਜਿਉਂ ਕਹਿੰਦੇ ਭਿੱਜੇ ਕੰਬਲੀ ਤਿਉਂ ਤਿਉਂ ਭਾਰੀ ਹੋ, ਜਿੱਦਾਂ ਜਿੱਦਾਂ ਉਮਰ ਬੀਤਦੀ ਜਾਂਦੀ ਹੈ ਉਦਾਂ ਉਦਾਂ ਸੋਧ ਹੁੰਦੀ ਜਾਂਦੀ ਹੈ। ਪਹਿਲਾਂ ਨਹੀਂ ਤੇ ਤਿੰਨ ਜਾਫੀਆਂ ਤੋਂ ਹੁਣ ਚਾਰ ਹੋ ਗਏ ਆ, ਅੰਦਾਜ਼ ਵੱਖਰੇ ਹੋ ਗਏ ਆ। ਪਹਿਲਾਂ ਭਾਰੀ ਭਰਕਮ ਨੂੰ ਰੇਡਰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਸੀਗੀ ਤੇ ਹੁਣ ਮੇਰੇ ਵੀਰੋ ਸਪੀਡੀ ਰੇਡਰ ਜਿਹੜੇ ਨੇ ਉਹ ਦੁਨੀਆ ਦੇ ਉੱਤੇ ਛਾਏ ਹੋਏ ਆ। ਇਹ ਯੁੱਗ ਪਲਟਣ ਵਾਲੀਆਂ ਗੱਲਾਂ ਹੋਈਆਂ ਨੇ। ਆਲਮਗੀਰ ਸਾਹਿਬ ਨੇ ਪਹਿਲਾਂ ਗੱਲ ਕੀਤੀ ਹੈ ਵੀ ਮੈਂ ਤੇ ਯੁੱਗ ਬਦਲਦਾ ਦੇਖਿਆ। ਪਹਿਲਾਂ ਇਕੱਤੀ ਹਜ਼ਾਰ ਦੇ ਲਈ ਵੀ ਤੀਹ ਤੀਹ ਟੀਮਾਂ ਭਿੜ ਜਾਂਦੀਆਂ ਰਹੀਆਂ ਤੇ ਅੱਜ ਕੱਲ ਇਕੱਤੀ ਹਜ਼ਾਰ ਕੱਲਾ ਪਾਰਟੀਸਪੇਟ ਹੀ ਚੱਲਦਾ ਹੈ। ਇਹ ਸਮਾਂ ਜਿਹੜਾ ਇਹ ਮੇਰੀਆਂ ਅੱਖਾਂ ਸਾਹਮਣੇ ਹੋਇਆ ਮੇਰੇ ਵੀਰੋ, ਲਗਭਗ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਵਿੱਚ ਆਹ ਕੰਮ ਹੋਇਆ। ਹਾਫ ਹੋ ਗਿਆ ਜੀ, ਹਾਫ ਸਮੇਂ ਦੀ ਸਕੋਰ।
ਚੱਕ ਭਾਈਕੇ ਦੀ ਟੀਮ ਦੇ ਹਾਫ ਸਮੇਂ ਤੱਕ ਸਾਢੇ ਬਾਰਾਂ ਨੰਬਰ ਨੇ ਤੇ ਪੱਤੜ ਕਲਾਂ ਦੀ ਟੀਮ ਦੇ ਹਾਫ ਸਮੇਂ ਤੱਕ ਸੋਲਾਂ।
ਸਾਢੇ ਬਾਰਾਂ ਤੋਂ ਸੋਲਾਂ ਦਾ ਅੰਕੜਾ ਚੱਲ ਰਿਹਾ ਹਾਫ ਟਾਈਮ ਤੱਕ।
ਕੋਈ ਬਾਹਲਾ ਫਰਕ ਨਹੀਂ ਭੈਣ ਤੋਂ, ਦੋ ਚਾਰ ਆ ਦੋ ਜਫੇ ਲਾਓ।
ਟੀਮਾਂ ਦੋਨੋਂ ਚੋਟੀ ਦੀਆਂ ਖੇਡਦੀਆਂ। ਇਹ ਟੀਮ ਮਾਲਵੇ ਤੋਂ ਚੱਲ ਕੇ ਆਈ ਹੋਈ ਹੈ, ਇਹ ਵੀ ਪਲੇਅਰ ਸਾਰੇ ਚੋਟੀ ਦੇ ਖੇਡਦੇ ਆ। ਤੇ ਉਧਰਲੇ ਪਾਸੇ ਪੱਤੜ ਕਲਾਂ ਦੀ ਟੀਮ ਵੱਡੀ ਟੀਮ ਹੈ।
ਹਾਂ,
ਅੱਜ ਕੁਝ ਟੀਮ ਕਮਜ਼ੋਰ ਇਸ ਕਰਕੇ ਹੈ ਵੀ ਮੇਘੋਵਾਲ ਤੇ ਪੱਤੜ ਕਲਾਂ ਜਿਹੜੀਆਂ ਦੋ ਟੀਮਾਂ ਨੇ, ਇਹ ਇੱਕੋ ਕੋਟ ਦੀਆਂ ਬਣੀਆਂ ਹੈ।
ਕਿੰਨਾ ਕੁ
ਸੋ ਇਹ ਵੀ ਆਪਾਂ ਨੂੰ ਕਮੀ ਮਹਿਸੂਸ ਹੋ ਰਹੀ ਹੈ ਗਰਾਊਂਡ ਦੇ ਵਿੱਚ ਵੀ ਮੇਘੋਵਾਲ ਜਾਂ ਬਿੰਦੂ ਮਸਰਾਲੇ ਵਾਲਾ ਲੱਕੀ, ਇਹ ਦੁਨੀਆ ਦੇ ਟੌਪ ਕਲਾਸ ਸ਼ਰੀਫ ਵਰਗੇ, ਇਹ ਰਮਜ਼ਾਨ ਵਰਗੇ, ਇਹ ਪੱਤੜ ਕਲਾਂ ਦੀ ਟੀਮ ਦੇ ਲਈ ਖੇਡਦੇ ਜਾਂ ਫਿਰ ਮੇਘੋਵਾਲ ਦੀ ਟੀਮ ਐਂਟਰ ਹੁੰਦੀ ਹੈ, ਫਿਰ ਖੇਡਦੇ ਆ।
ਰਾਮੇ ਪਰਲੀ, ਰਾਮੇ ਪਰਲੀ ਕਰਨੀ ਲਾ, ਇੱਥੇ ਲਿਆ ਕੇ ਦੋ ਬਾਹਰ ਕੱਢ ਮਾਰ ਕੇ। ਮੈਂ ਗਬਾ ਨੂੰ ਕਹਿੰਦਾ ਮਨੇ ਨੂੰ
ਪਰ ਅੱਜ ਟੀਮਾਂ ਦੋ ਬਣੀਆਂ ਨੇ। ਆਹ ਪਹਿਲੀ ਟੀਮ ਖੇਡਦੀ ਹੈ, ਸਾਢੇ ਬਾਰਾਂ ਤੋਂ ਸੋਲਾਂ ਦਾ ਅੰਕੜਾ ਚੱਲ ਰਿਹਾ। ਇਧਰਲੇ ਪਾਸੇ ਮੈਂ ਵੇਖਦਾ ਵੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਪੱਤੜ ਕਲਾਂ ਦੀ ਟੀਮ ਦੀ ਤਰਫੋਂ ਪਾਈ ਹੋਈ ਕਬੱਡੀ ਆ। ਮੰਨਿਆ ਆਹ ਜੱਫੇ ਲਾਉਣੇ ਪੈਣੇ ਆ, ਅੱਜ ਕਬੱਡੀਆਂ ਪੈਣੀਆਂ, ਉਧਰ ਜੱਫੇ ਲੱਗਣੇ ਆ ਕਿ ਰੇਡਾਂ ਭਾਵੇਂ ਲੱਖ ਪੈਣ, ਗੱਲ ਜੱਫਿਆਂ ਤੇ ਮੁੱਕਣੀ ਹੈ। ਉਹ ਮਨੇ ਨਾਲ ਮੁਕਾਬਲਾ ਹੋ ਗਿਆ ਤੇ ਨੰਬਰ ਰੇਡਰ ਦੇ ਖਾਤੇ ਜੁੜ ਗਿਆ। ਚੱਲ ਵੀ ਜੋਤਾ ਅਗਲੀ ਕਬੱਡੀ ਪਾਉਣ ਵਾਸਤੇ ਖੇਡ ਮੈਦਾਨ 'ਚ।
ਲਓ, ਛੋਟੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੇ। ਇੱਕ ਮਹਿਮਦ ਵਾਲੀ ਹੈ ਜੋਤਾ ਖੇਡਦਾ ਹੈ, ਇੱਕ ਆ ਜੋਤਾ ਕਹਿੰਦੇ ਚੱਕ ਭਾਈਕੇ ਦੀ ਟੀਮ ਦੀ ਤਰਫੋਂ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਮੈਚ ਜਿਹੜਾ ਅੰਤਿਮ ਪਲਾਂ ਦੇ ਉੱਤੇ ਚੱਲ ਰਿਹਾ ਹੈ, ਮੇਰੀ ਬੇਨਤੀ ਹੈ ਲਿੱਤਰਾਂ ਦੇ ਯੁਵਾ ਬ੍ਰਦਰ ਕਬੱਡੀ ਕਲੱਬ ਕੈਲੀਫੋਰਨੀਆ, ਇਹ ਦੋਨੇ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਪੁੱਜ ਜਾਓ।
ਰਾਮੇ ਆ ਖੜਾ ਲਾ ਪੀਡੀ
ਮੈਚ ਜਿਹੜਾ ਲਗਭਗ ਦੂਸਰੇ ਹਾਫ ਦੀ ਖੇਡ ਜਿਹੜੀ ਹੈ ਉਹ ਅੱਧੇ ਤੋਂ ਵੱਧ ਬੀਤਦੀ ਜਾ ਚੁੱਕੀ ਹੈ। ਪਲੀਜ਼ ਯੁਵਾ ਬ੍ਰਦਰ ਕੈਲੀਫੋਰਨੀਆ ਤੇ ਮੇਰੇ ਵੀਰੇ ਉਹ ਟੀਮ ਜਿਹੜੀ ਹੈ ਉਹ ਗਰਾਊਂਡ ਦੇ ਵਿੱਚ ਲਿੱਤਰਾਂ ਦੀ ਪੁੱਜ ਜਾਵੇਗੀ। ਇੰਤਜ਼ਾਰ ਜਿਹੜਾ ਦੋਨਾਂ ਟੀਮਾਂ ਦਾ ਖੇਡ ਮੈਦਾਨ ਦੇ ਅੰਦਰ ਕੀਤਾ ਜਾ ਰਿਹਾ ਹੈ।
ਪੱਠਾ ਚੱਲ ਪੱਠਾ ਚੱਲ ਪੱਠਾ ਛੱਡ ਦੇ ਲੱਗਦਾ।
ਵਾਹ, ਕੀ ਬਾਤ ਹੈ! ਇਧਰਲੇ ਪਾਸੇ ਫੇਰ ਕਬੱਡੀ ਖੇਡ ਮੈਦਾਨ ਦੇ ਬੱਲੇ ਦੀ ਪੈ ਲੱਗੀ। ਚੱਲ ਵੀ ਬਿੱਲਿਆ, ਆਦੇ ਕਬੱਡੀ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ। ਇਹ ਸਿਰੇ ਦਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਚਾਰ ਖਿਡਾਰੀ ਤਿਆਰ ਬਰ ਤਿਆਰ ਤੇ ਪ੍ਰੀਤ ਦਿਆਲਪੁਰੀ ਹੈ। ਸੋਹਣੀ ਜੀ ਕੋਸ਼ਿਸ਼ ਕਰਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਪਰ ਨੰਬਰ ਜਿਹੜਾ ਧਾਵੀ ਦੇ ਹਿੱਸੇ ਜੁੜ ਗਿਆ। ਨਵੇਂ ਨਕੋਰ ਖਿਡਾਰੀ ਅੱਜ ਮੇਘੋਵਾਲ ਦੀ ਧਰਤੀ ਤੇ ਖੇਡਣ ਦੇ ਲਈ ਪੁੱਜੇ ਹੋਏ ਨੇ। ਆਹ ਪੱਤੜ ਕਲਾਂ ਦੀ ਟੀਮ ਦੀ ਤਰਫੋਂ ਫਿਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਹੈ। ਚੱਕ ਭਾਈਕੇ ਦੀ ਟੀਮ ਆਓ ਮਾਲਵੇ ਤੋਂ ਬੜੇ ਲੰਮੇ ਦੂਰੋਂ ਖੇਡਣ ਆਈ ਹੋਈ ਹੈ ਤੇ ਆ ਜੱਫਾ, ਆ ਜੱਫਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਲੱਗਦਾ ਹੋਇਆ। ਵਾਹ, ਬਹੁਤ ਸੋਹਣਾ ਇਹ ਨੰਬਰ ਜਿਹੜਾ ਜਾਫੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਤੇ ਵਿੱਚ ਮੈਦਾਨੇ ਪਰਖੇ ਜਾਣਗੇ ਮਿੱਤਰੋ ਬਈ ਅੱਜ ਜ਼ੋਰ ਜ਼ਮਾਨਾ ਦੇ।
ਉਹ ਤੱਕ ਜੱਫਾ ਚਾਹੀਦਾ, ਜੱਫਾ ਦੋ ਚਾਹੀਦਾ, ਦੋ ਆ ਤੂੰ ਬਾਹਰ ਹੀ ਆ।
ਹਿੱਕਾਂ ਜੋੜੀਆਂ ਕਰ ਕਰ ਤੁਰਦੇ ਵਿੱਚ ਜੋ ਸ਼ਾਨਾਂ ਦੇ, ਅਸਲ ਜੋਰਾਂ ਦਾ ਪਤਾ ਲੱਗੇਗਾ ਜਾ ਕੇ ਵਿੱਚ ਦੇ ਬਾਈ ਜੀ, ਯੁਵਾ ਬ੍ਰਦਰ ਕਬੱਡੀ ਕਲੱਬ ਕੈਲੀਫੋਰਨੀਆ ਤੇ ਕਿਰਪਾ ਕਰਕੇ ਟੀਮ ਜਿਹੜੀ ਹੈ ਉਹ ਲਿੱਤਰਾਂ ਦੀ ਗਰਾਊਂਡ ਦੇ ਵਿੱਚ ਪੁੱਜ ਜਾਵੇ।
ਉਹ ਡਰਾਮੇ ਦੋ ਜੱਫੇ ਦੇ ਦੋ
ਗੁਰਵਿੰਦਰ ਚਿੱਟੀ ਵਾਲਾ ਤੇ ਪਹਾੜ ਸਿੰਘ ਮੇਰੇ ਵੀਰੋ। ਆ ਮੈਂ ਪਹਿਲਾਂ ਆਖਿਆ ਵੀ ਸਿੱਧੀ ਸਿੱਧੀ ਜੀ ਰੇਡ ਪਾਉਂਦਾ ਤੇ ਸਿੱਧਾ ਹੀ ਤੁਰਿਆ ਹੁੰਦਾ ਖੰਦੇ ਵਾਲੇ ਪਾਸੇ ਨੂੰ ਮੁੰਡਾ।
ਉਹ ਤੱਕ ਜਫਾ ਹੋਰ ਸੱਤ ਇੱਥੇ।
ਪੱਟ ਦੇ ਉੱਤੇ ਮੋਰਨੀ ਪਵਾਈ ਹੋਈ ਹੈ ਕਿ ਪੱਟ ਉੱਤੇ ਮੋਰਨੀ ਦਾ ਪਹਿਲਾਂ ਸੀ ਰਿਵਾਜ ਜੀ, ਪਰ ਮੁੰਡੇ ਅੱਜ ਕੱਲ ਵੀ ਸ਼ੌਕੀਨ ਹੋ ਗਿਆ। ਕੋਈ ਚਾਦਰੇ ਦੇ ਉੱਤੇ ਮੇਰੇ ਵੀਰੋ ਮੋਰਨੀ ਪਵਾਉਂਦਾ, ਕੋਈ ਕੁੜਤੇ ਦੇ ਉੱਤੇ ਮੋਰਨੀ ਪਵਾਉਂਦਾ। ਪਰ ਲਓ ਸਾਹਮਣੇ ਮੇਰੇ ਵੀਰੋ ਇਸ ਸਮੇਂ ਪੱਟਾਂ ਦੇ ਉੱਤੇ ਪਾਈ ਹੋਈ ਮੋਰਨੀ ਪਹਾੜ ਸਿੰਘ ਦੇ, ਪਰ ਨੰਬਰ ਇੱਕ ਹੋਰ ਜੁੜਦਾ ਹੋਇਆ ਹੈ ਇਸ ਸਮੇਂ ਪੱਤੜ ਕਲਾਂ ਦੀ ਟੀਮ ਦੇ ਹਿੱਸੇ ਮੇਰੇ ਵੀਰੋ ਇੱਕ ਨੰਬਰ ਦਾ ਇਜ਼ਾਫਾ। ਚੱਲ ਵੀ ਜੋਤਿਆ, ਪਾ ਅਗਲੀ ਵੇਟ ਨੌਜਵਾਨਾਂ।
ਆਓ ਨਹੀਂ ਉਹ ਹਿੱਸਾ ਗੱਭਰੂਆ, ਪਾ ਦੇ ਰੇਡ। ਚੱਲ ਵੀ ਜੋ ਖੇਡ ਮਨਾ ਤੇ ਨਾਲ ਸੇਵਕ ਕਰ ਮੁਕਾਬਲਾ ਆਪਣੀ
ਪੱਤੜ ਕਲਾਂ ਦੀ ਟੀਮ ਦੇ ਹਿੱਸੇ ਬਖਸ਼ੀਸ਼ ਬਣਾਈ ਹੋਈ ਟੀਮ ਹੈ। ਅੱਜ ਤੇ ਕਹਿੰਦੇ ਪੱਤੜ ਕਲਾਂ ਦੇ ਬਖਸ਼ੀਸ਼ ਵੱਲੋਂ ਮਿੱਗੋ ਵਾਲੀਏ ਬਿੰਦੂ ਦਾ ਵੀ ਮਾਨ ਸਨਮਾਨ ਵੱਡੇ ਕੱਪ ਦੇ ਨਾਲ ਕੀਤਾ ਜਾਣਾ ਹੈ।
ਪਾਣੀ ਵਿੱਚ ਹੋਇਆ ਰਾਮੇ ਭੈਣ ਚੋਦਾ ਟੱਚ ਲਾ ਲਾ, ਟੱਚ ਲਾ ਲਾ, ਆਪ ਹੀ ਲਈ ਜਾਂਦੇ ਆ।
ਲੈ ਵੀ ਬਖਸ਼ੀਸ਼ ਭਾਈ, ਤੁਹਾਡਾ ਵੀ ਧੰਨਵਾਦ ਹੈ। ਸਾਡੇ ਏਰੀਏ ਦਾ ਮਾਣ ਹੈ ਮੁੰਡਾ ਬਿੰਦੂ, ਅੱਜ ਪਿੰਡ ਦਾ ਮਾਣ ਹੈ ਜਿਹਦਾ ਮਾਨ ਸਨਮਾਨ ਤੁਹਾਡੀ ਟੀਮ ਵੱਲੋਂ ਕੀਤਾ ਜਾਣਾ ਹੈ ਮੇਘੋ ਅਲਗਾਂਜਿਆਂ ਦੇ ਬਿੰਦੂ ਦਾ ਅੱਜ ਬੱਚੇ ਕੈਲੀਫੋਰਨੀਆ। ਇਹ ਤੁਹਾਨੂੰ ਉਹਨਾਂ ਨੂੰ ਪੈਨਲਟੀ ਲੱਗ ਜਾਣੀ ਹੈ ਪਾਰਟਿਸਪੇਸ਼ਨ ਦੇ ਵਿੱਚੋਂ, ਇਹ ਗੱਲ ਦਾ ਧਿਆਨ ਦਿਓ ਦੋਨੇ ਟੀਮਾਂ। ਸੋ ਇਸ ਗੱਲ ਦਾ ਧਿਆਨ ਦਿਓ ਜਦੋਂ ਫਾਈਨਲ ਤੇ ਪਲੇਅਰਾਂ ਦਾ ਗਰਾਊਂਡ ਦੇ ਵਿੱਚ ਪੁੱਜਣਾ ਜ਼ਰੂਰੀ ਹੈ, ਧਿਆਨ ਦਿਓ ਮੇਰਾ।
ਓਏ ਇੱਕ ਜੱਫਾ ਚਾਹੀਦਾ ਇੱਕ।
ਲਓ ਸਾਹਮਣੇ ਕਬੱਡੀ।
ਕਬੱਡੀ ਫੇਰ ਖੇਡ ਮੈਦਾਨ ਦੇ ਬਿੱਲਾ ਪਾਉਣ ਵਾਸਤੇ ਵਾਧਾ ਹੋਇਆ। ਚੱਲ ਬਿੱਲਿਆ, ਪਾ ਦੇ ਕਬੱਡੀ ਨੌਜਵਾਨਾਂ। ਵੇ ਬਿੱਲੇ ਨੇ ਕਬੱਡੀ ਪਾਈ ਹੈ, ਚਾਰ ਜਾਫੀ ਦਿਆਲਪੁਰੀਆ ਪ੍ਰੀਤ ਪਰਲੀ ਕੰਨੇ ਦਾ ਕਾਲੇ ਬੱਕਰੇ ਵਾਲਾ ਕਰਦਾ ਪਿਆ ਕਮਾਲ। ਹੁਣ ਹੁੰਦੀ ਹੋਈ ਬੱਲੇ ਬੱਲੇ, ਉਹ ਕਦੇ ਸੱਜੇ ਖੱਬੇ ਤੇ ਨੰਬਰ ਰੇਡਰ ਦਾ, ਨੰਬਰ ਧਾਵੀ।
ਉੱਥੇ ਲਾ ਲਾ ਖੂੰਜੇ।
ਆਓ ਸੋਹਣਾ ਮੈਚ ਇਧਰਲੇ ਬੰਨੇ ਮੰਨਾ ਸੀਚੇ ਵਾਲੀ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ। ਆਓ ਮੰਨਾ ਸੀਚੇਵਾਲ ਪਿੰਡ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਉਰਲੇ ਪਾਸੇ ਮਨਾ, ਆਹ ਵੇਖਦਾ ਵੀ ਇਸ ਵੇਲੇ ਕੀਤਾ ਵੀ ਨੰਬਰ ਜਿਹੜਾ ਉਹ ਰੇਡਰ ਦੇ ਖਾਤੇ ਜੁੜ ਗਿਆ। ਚੱਲ ਵੀ ਪਹਾੜ ਸਿਆ ਨੌਜਵਾਨਾਂ, ਖੇਡ ਮੈਦਾਨ ਦੇ ਵਿੱਚ ਆਹ ਮੁੰਡੇ ਦੀ ਖੇਡ ਵੀ ਵੱਖਰੀ ਹੈ, ਅੰਦਾਜ਼ ਵੱਖਰਾ ਇਸ ਖਿਡਾਰੀ ਦਾ, ਐਨ ਜੀਵਦਾਰੀ ਦੇ ਨਾਲ ਬੜੇ ਠੰਡੇ ਦੇ ਨਰਮ ਸੁਭਾਅ ਦੇ ਨਾਲ ਇਹ ਕਬੱਡੀਆਂ ਪਾ ਰਿਹਾ।
ਕੌਡੀਆਂ ਦੋ ਰਹਿ ਗਈਆਂ, ਜੱਫਾ ਲਾ ਲਿਓ। ਓਏ ਕੌਡੀਆਂ ਦੋ ਰਹਿ ਗਈਆਂ, ਜੱਫਾ ਪਾ ਲਓ ਵੀਰੇ।
ਚਿੱਟੀ ਵਾਲਾ ਗੁਰਵਿੰਦਰ ਹੈ, ਪਰ ਉਧਰਲੇ ਪਾਸੇ ਇਸ਼ਾਰਾ ਜਿਹੜਾ ਹੈ ਉਹ ਧਾਵੀ ਦੇ ਹੱਕ ਦੇ ਵਿੱਚ ਹੋ ਗਿਆ ਹੈ ਤੇ ਨੰਬਰ ਜਿਹੜਾ ਹੈ ਚੱਕ ਭਾਈਕੇ ਦੀ ਟੀਮ ਦੇ ਖਾਤੇ ਜੁੜਦਾ ਹੋਇਆ।
ਕੌਡੀਆਂ ਦੋ ਰਹਿ ਗਈਆਂ, ਜੱਫਾ ਪਾ ਲਓ।
ਆਓ ਸੇਵਕ ਚਿੱਟੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਆ ਗਿਆ। ਮੈਂ ਵੇਖਦਾ ਵੀ ਕੌਣ ਡੱਕ ਪਾਊਗਾ ਇਸ ਖਿਡਾਰੀ ਨੂੰ। ਆ ਚਾਰ ਖਿਡਾਰੀ ਇਸ ਵੇਲੇ ਤਿਆਰ, ਮਨੇ ਨੇ ਸੋਹਣੀ ਕੋਸ਼ਿਸ਼ ਕੀਤੀ ਹੋਈ ਤੇ ਆਹ ਜਿਹੜਾ ਨੰਬਰ ਹੈ ਰੇਡਰ ਦੇ ਖਾਤੇ। ਆ ਵੀ ਮੈਚ ਪੂਰਾ ਬਰਾਬਰੀ ਦੇ ਉੱਪਰ ਦੋਨਾਂ ਟੀਮਾਂ ਦੇ ਦਰਮਿਆਨ ਚੱਲ ਰਿਹਾ ਹੈ। ਜੋਤੇ ਦੀ ਕਬੱਡੀ ਹੈ, ਬੱਗਿਆ ਕਰੀ ਗੱਲ ਮੁੰਡੇ ਦੀ।
ਇੱਕ ਜੱਫਾ ਚਾਹੀਦਾ।
ਲਓ ਛੋਟਾ ਰੇਡ ਪਾ ਰਿਹਾ ਮੇਰੇ ਵੀਰੋ। ਬਾਈ ਜੀ ਦਿਓ ਪਲੰਟੀ ਵਾਲੇ, ਸੌਰੀ, ਆ ਟੀ-ਸ਼ਰਟ ਪਾਈ ਹੈ, ਮੇਰਾ ਦਿਮਾਗ ਦੇ ਵਿੱਚ ਉਹੀ ਆ ਗਿਆ। ਲਿੱਤਰਾਂ ਵਾਲੇ ਆ ਗਏ ਆ ਯੁਵਾ ਬ੍ਰਦਰ ਕਬੱਡੀ ਕਲੱਬ ਕੈਲੀਫੋਰਨੀਆ।
ਇਹ ਕਿਰਪਾ ਕਰਕੇ ਪਲੇਅਰ ਗਰਾਊਂਡ ਦੇ ਵਿੱਚ ਆ ਜਾਓ ਜਲਦੀ ਦੇ ਨਾਲ। ਰੈਂਕ ਮੇਰਾ ਵੀਰ, ਆਪਾਂ ਟੀਮ ਲੈ ਕੇ ਜਲਦੀ ਦੇ ਨਾਲ ਆਈਏ। ਹਾਨੀ ਲੁੱਤਰਾਂ ਵਾਲੇ ਦੀ ਬਣਾਈ ਹੋਈ ਟੀਮ ਹੈ ਮੇਰੇ ਵੀਰੋ, ਪੀਟਰ ਬਿਲਟ ਵਰਗੇ ਪੁੱਜ ਗਏ ਨੇ ਖੇਡ ਦੇ ਮੈਦਾਨ ਦੇ ਅੰਦਰ ਤੇ ਹੁਣ ਇੰਤਜ਼ਾਰ ਯੁਵਾ ਬ੍ਰਦਰ ਵਾਲੇ ਦਾ ਕੀਤਾ ਜਾ ਰਿਹਾ ਹੈ। ਰੈਂਕ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਪਲੇਅਰ ਲੈ ਕੇ ਗਰਾਊਂਡ ਦੇ ਵਿੱਚ ਪੁੱਜ ਜਾਓ। ਇੰਤਜ਼ਾਰ ਜਿਹੜਾ ਪਲੇਅਰਾਂ ਦਾ ਖੇਡ ਮੈਦਾਨ ਦੇ ਅੰਦਰ ਕੀਤਾ ਜਾ ਰਿਹਾ। ਆਏ ਹਾਏ, ਇਧਰਲੇ ਪਾਸੇ ਹੁੰਦੀ ਠਾ ਠਾ ਮੇਰੇ ਵੀਰੋ। ਅੱਜ ਤੇ ਆਲਮਗੀਰ ਸਾਹਿਬ ਦਾ ਵੀ ਝੱਗਾ ਹੀ ਭਰ ਦਿੱਤਾ ਮਿੱਟੀ ਦੇ ਨਾਲ। ਕੋਈ ਗੱਲ ਨਹੀਂ, ਇਹ ਮਿੱਟੀ ਦੀ ਕਮਾਈ ਖਾਂਦੇ ਆ, ਇਹ ਮਿੱਟੀ ਸਿਰੋਂ ਸਾਡੇ ਟੱਬਰ ਪਲਦੇ ਆ। ਕੋਈ ਗੱਲ ਨਹੀਂ, ਥੋੜੀ ਬਹੁਤੀ ਉੱਪਰ ਪੈ ਲੈਣ ਦਿਓ। ਲਓ ਸਾਹਮਣੇ ਨੰਬਰ ਮੇਰੇ ਵੀਰੋ, ਰੇਡ ਆਪਣੀ ਟੀਮ ਦੇ ਹਿੱਸੇ ਜੋੜਦਾ ਬਿੱਲਾ, ਅਗਲੀ ਰੇਡ ਪਾ ਰਿਹਾ ਮੇਰੇ ਵੀਰੋ।
ਕਿਆ ਬਾਤ ਹੈ ਬਿੱਲਿਆ, ਪਾ ਦੇ ਕਬੱਡੀ। ਦਿਆਲਪੁਰੀਆ ਪ੍ਰੀਤ ਹੈ, ਉਰਲੀ ਕਬੱਡੀ ਤੇ ਚਿੱਟੀ ਵਾਲਾ ਗੁਰਵਿੰਦਰ ਹੈ। ਮੁਕਾਬਲਾ ਬੜਾ ਸ਼ਾਨਦਾਰ ਹੈ। ਉਹ ਚਿੱਟੀ ਵਾਲੇ ਗੁਰਵਿੰਦਰ ਨੇ ਡੱਕਣ ਦੀ ਸੋਹਣੀ ਕੋਸ਼ਿਸ਼ ਕਰ ਦਿੱਤੀ ਖੇਡ ਮੈਦਾਨ ਦੇ ਵਿੱਚ, ਕਦੇ ਸੱਜੇ ਖੱਬੇ ਖੁਰਦੇ ਪੈਰ ਤੇ ਖੁੱਚ ਪੁੱਟਣੀ ਤੇ ਆਹ ਬੜੀ ਔਖੀ ਢਾਕ ਮਿੱਤਰੋ। ਨਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਤੇ ਖਾ ਕੇ ਖੁਰਾਕ ਮਿੱਤਰੋ। ਚੱਕੇ ਜਾਮ ਕਰਦੇ ਆ, ਗੁੱਟ ਫੜਿਆ, ਕੈਂਚੀ ਵੱਜੀ, ਸਮਾਂ ਬੀਤਦਾ ਜਾ ਰਿਹਾ ਤੇ ਨੰਬਰ ਕਹਿੰਦੇ ਪੱਤੜ ਕਲਾਂ ਦੀ ਟੀਮ ਦੇ ਖਾਤੇ ਜੁੜ ਗਿਆ। ਆਹ ਨੰਬਰ ਬਾਬਾ ਫਗੂੜਾ ਸਾਹਿਬ ਕਬੱਡੀ ਕਲੱਬ ਦੀ ਟੀਮ ਦੇ ਖਾਤੇ ਜੁੜਦਾ ਹੋਇਆ। ਉਧਰਲੇ ਪਾਸੇ ਚਿੱਟੀ ਵਾਲਾ ਸੇਵਕ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਡੇ ਰਾਣਾ ਭਾਜੀ ਵਧੀਆ ਜ਼ਿੰਮੇਵਾਰੀਆਂ ਸਾਂਭੀਆਂ ਨੇ ਇਸ ਖੇਡ ਮੇਲੇ ਦੀਆਂ, ਹਰ ਸਾਲ ਵੱਡੀ ਭੂਮਿਕਾ ਹੁੰਦੀ ਹੈ, ਉਹਨਾਂ ਦਾ ਧੰਨਵਾਦ ਹੈ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੀ ਵੱਡੀ ਸਰਪ੍ਰਸਤੀ, ਸੰਤ ਮਹਾਂਪੁਰਸ਼ ਸੰਤ ਬਾਬਾ ਇੰਦਰਦਾਸ ਜੀ ਤੇ ਸੰਤ ਬਾਬਾ ਮਹਿੰਦਰ ਦਾਸ ਜੀ, ਜਿਨ੍ਹਾਂ ਦੀ ਸਰਪ੍ਰਸਤੀ ਦੇ ਹੇਠ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਐਨ ਆਰ I ਸਾਥੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਵੱਡਾ ਮੇਲਾ ਕਰਵਾਇਆ ਜਾਂਦਾ। ਤੇ ਉਧਰਲੇ ਪਾਸੇ ਪਹਾੜ ਤੇ ਪ੍ਰੀਤ, ਪਹਾੜ ਸਿੰਘ ਤੇ ਪ੍ਰੀਤ।
ਲੈ ਵੀ ਪਹਾੜ ਸਿੰਘ, ਮੈਨੂੰ ਪਰਸਨਲੀ ਤੇਰੀ ਖੇਡ ਨੌਜਵਾਨਾਂ ਵਾਕਈ ਬਹੁਤ ਵਧੀਆ ਲੱਗੀ ਹੈ। ਜਿੰਨੀਆਂ ਕਿ ਕਬੱਡੀਆਂ ਫਿੱਡੇ ਦੀਆਂ ਮੈਂ ਦੇਖੀਆਂ ਪੁਰਾਤਨ ਪਲੇਅਰ ਦੀਆਂ, ਤੇਰਾ ਅੰਦਾਜ਼ ਬਿਲਕੁਲ ਉਹਦੇ ਵਰਗਾ ਨੌਜਵਾਨਾਂ। ਸਿੱਧੀ ਜੀ ਕਬੱਡੀ ਪਾਉਣੀ ਹੈ ਜਾਫੀਆਂ ਕੋਲੇ ਜਾ ਕੇ।